Jagtar Singh Hawara ਹੋਰਾਂ ਦੀ ਜੇਲ੍ਹ ਤਬਦੀਲੀ ਨੂੰ ਲੈ ਕੇ ਜੋ ਸੁਣਵਾਈ ਹੋਈ ਹੈ, ਬਕਾਇਦਾ ਦੱਸਿਆ ਵੀ ਜਾਂਦਾ ਹੈ ਕਿ ਇਹਦੇ 'ਚ ਭਗਵੰਤ ਸਿੰਘ ਮਾਨ ਹੋਰਾਂ ਨੇ ਵਿਰੋਧ ਕੀਤਾ ਹੈ ਕਿ ਉਹਨਾਂ ਨੂੰ Punjab ਦੀ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਤਬਦੀਲ ਨਾ ਕੀਤਾ।
ਬਿਲਕੁਲ, Punjab ਦੇ ਐਡਵੋਕੇਟ ਜਨਰਲ ਵੱਲੋਂ ਜਿਹੜਾ ਬਕਾਇਦਾ ਇਸ ਚੀਜ਼ ਦਾ ਵਿਰੋਧ ਜਿਹੜਾ ਹੈ ਕੀਤਾ ਗਿਆ ਹੈ। ਸੁਪਰੀਮ ਕੋਰਟ ਨੇ ਜਿਹੜਾ ਹੈ ਤਕਰੀਬਨ 4 ਹਫ਼ਤਿਆਂ ਦਾ ਸਮਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਜਿਹੜਾ ਦਿੱਤਾ ਹੈਗਾ ਹੈ, ਕਿਉਂਕਿ ਅਖੀਰ ਦੇ ਵਿੱਚ ਜਦੋਂ ਗੱਲ ਬਣਦੀ ਨਾ ਦੇਖ ਕੇ ਜਿਹੜਾ ਹੈ ਇਹ ਮਸਲਾ ਸਾਰਾ ਚੰਡੀਗੜ੍ਹ ਤੇ ਸੁੱਟ ਦਿੱਤਾ ਗਿਆ ਕਿ ਉਹਨਾਂ ਦੇ ਬਾਕੀ ਦੇ ਕੇਸ ਤੇ ਠੀਕ ਨੇ, ਚੰਡੀਗੜ੍ਹ ਦਾ ਇੱਕ ਕੇਸ ਜਿਹੜਾ ਹੈ ਬਾਕੀ ਹੈ। ਤੇ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਜਲਦ ਹੋ ਸਕਦਾ ਹੈ ਕਿ ਜਥੇਦਾਰ ਜਗਤਾਰ ਸਿੰਘ ਜਿਹੜੇ Hawara ਹੈਗੇ ਨੇ ਉਹਨਾਂ ਦੀ ਜੇਲ੍ਹ ਤਬਦੀਲੀ ਜਿਹੜੀ ਹੈ ਹੋ ਜਾਵੇ। ਜੋ ਉਹਨਾਂ ਦਾ ਹਵਾਲਾ ਹੈ ਕਿ ਜੀ ਕਾਨੂੰਨ ਵਿਵਸਥਾ ਕਹਿੰਦੇ ਕਿ ਖਰਾਬ ਹੋ ਸਕਦੀ ਹੈ, ਜਾਂ ਹੁੰਦਾ ਨਾ ਜਿੱਦਾਂ ਕਿ ਭਾਰਤ ਦੇ ਕੋਲ ਜਾਂ ਜਦੋਂ ਐਨਆਈਏ ਦਾ ਦੇਸ਼ ਦੀ ਏਕਤਾ ਦੇ ਖੰਡਨਾਂ ਨੂੰ ਖਤਰਾ ਹੈਗਾ ਹੈ, ਕੁਝ ਉਹਨਾਂ ਕੋਲ ਆਪਾਂ ਕਹਿ ਸਕਦੇ ਹਾਂ ਕਿ ਐਕਸਕਿਊਜ਼ਸ ਜਿਹੜੇ ਪਏ ਹੋਏ ਨੇ ਉਹ ਆਪਾਂ ਕਿਤੇ ਵੀ ਲਾ ਸਕਦੇ ਹਾਂ।
Jagtar Singh Hawara ਹੋਰਾਂ ਦੀ ਜੇਲ੍ਹ ਤਬਦੀਲੀ ਨੂੰ ਲੈ ਕੇ ਜੋ ਸੁਣਵਾਈ ਹੋਈ ਹੈ, ਬਕਾਇਦਾ ਦੱਸਿਆ ਵੀ ਜਾਂਦਾ ਹੈ ਕਿ ਇਹਦੇ 'ਚ ਭਗਵੰਤ ਸਿੰਘ ਮਾਨ ਹੋਰਾਂ ਨੇ ਵਿਰੋਧ ਕੀਤਾ ਹੈ ਕਿ ਉਹਨਾਂ ਨੂੰ Punjab ਦੀ ਜੇਲ੍ਹ ਦੇ ਵਿੱਚ ਜਿਹੜਾ ਹੈ ਉਹ ਤਬਦੀਲ ਨਾ ਕੀਤਾ।
ਬਿਲਕੁਲ, Punjab ਦੇ ਐਡਵੋਕੇਟ ਜਨਰਲ ਵੱਲੋਂ ਜਿਹੜਾ ਬਕਾਇਦਾ ਇਸ ਚੀਜ਼ ਦਾ ਵਿਰੋਧ ਜਿਹੜਾ ਹੈ ਕੀਤਾ ਗਿਆ ਹੈ। ਸੁਪਰੀਮ ਕੋਰਟ ਨੇ ਜਿਹੜਾ ਹੈ ਤਕਰੀਬਨ 4 ਹਫ਼ਤਿਆਂ ਦਾ ਸਮਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਜਿਹੜਾ ਦਿੱਤਾ ਹੈਗਾ ਹੈ, ਕਿਉਂਕਿ ਅਖੀਰ ਦੇ ਵਿੱਚ ਜਦੋਂ ਗੱਲ ਬਣਦੀ ਨਾ ਦੇਖ ਕੇ ਜਿਹੜਾ ਹੈ ਇਹ ਮਸਲਾ ਸਾਰਾ ਚੰਡੀਗੜ੍ਹ ਤੇ ਸੁੱਟ ਦਿੱਤਾ ਗਿਆ ਕਿ ਉਹਨਾਂ ਦੇ ਬਾਕੀ ਦੇ ਕੇਸ ਤੇ ਠੀਕ ਨੇ, ਚੰਡੀਗੜ੍ਹ ਦਾ ਇੱਕ ਕੇਸ ਜਿਹੜਾ ਹੈ ਬਾਕੀ ਹੈ। ਤੇ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਜਲਦ ਹੋ ਸਕਦਾ ਹੈ ਕਿ ਜਥੇਦਾਰ ਜਗਤਾਰ ਸਿੰਘ ਜਿਹੜੇ Hawara ਹੈਗੇ ਨੇ ਉਹਨਾਂ ਦੀ ਜੇਲ੍ਹ ਤਬਦੀਲੀ ਜਿਹੜੀ ਹੈ ਹੋ ਜਾਵੇ। ਹੁਣ ਦੇਖਦੇ ਹਾਂ ਕਿ 4 ਹਫ਼ਤਿਆਂ ਬਾਅਦ ਕਿਹੋ ਜੀ ਰਿਪੋਰਟ ਆਉਂਦੀ ਹੈ ਜਾਂ ਫਿਰ ਕਿਤੇ ਕੋਈ ਨਵਾਂ ਮੁੱਦਾ ਤਾਂ ਨਹੀਂ ਛੇੜ ਦਿੱਤਾ ਜਾਂਦਾ ਜਾਂ ਕਿਤੇ, ਕਿਉਂਕਿ ਹਮੇਸ਼ਾ ਹਵਾਲਾ ਉਹੀ ਦਿੱਤਾ ਜਾਂਦਾ।
ਜੀ। ਸੋ ਇੱਥੇ ਇਹ ਕੀ ਸਮਝਦੇ ਹੋ ਕਿ Punjab ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਤਬਦੀਲ ਜਿਹੜਾ ਹੈ ਉਹ, ਜਾਂ ਐਂ ਕਹਿ ਲਈਏ ਵੀ Punjab ਸਰਕਾਰ ਕਿਉਂ ਨਹੀਂ ਉਹਨਾਂ ਨੂੰ Punjab ਦੇ ਵਿੱਚ ਲਿਆਉਣਾ ਚਾਹੁੰਦੀ?
ਬਿਲਕੁਲ, ਜੋ ਉਹਨਾਂ ਦਾ ਹਵਾਲਾ ਹੈ ਕਿ ਜੀ ਕਾਨੂੰਨ ਵਿਵਸਥਾ ਕਹਿੰਦੇ ਕਿ ਖਰਾਬ ਹੋ ਸਕਦੀ ਹੈ, ਜਾਂ ਹੁੰਦਾ ਨਾ ਜਿੱਦਾਂ ਕਿ ਭਾਰਤ ਦੇ ਕੋਲ ਜਾਂ ਜਦੋਂ ਐਨਆਈਏ ਦਾ ਦੇਸ਼ ਦੀ ਏਕਤਾ ਦੇ ਖੰਡਨਾਂ ਨੂੰ ਖਤਰਾ ਹੈਗਾ ਹੈ, ਕੁਝ ਉਹਨਾਂ ਕੋਲ ਆਪਾਂ ਕਹਿ ਸਕਦੇ ਹਾਂ ਕਿ ਐਕਸਕਿਊਜ਼ਸ ਜਿਹੜੇ ਪਏ ਹੋਏ ਨੇ ਉਹ ਆਪਾਂ ਕਿਤੇ ਵੀ ਲਾ ਸਕਦੇ ਹਾਂ।
ਨਾ ਸਕਦੇ।
ਹੁਣ ਜਿੱਦਾਂ ਤੁਸੀਂ ਦੇਖਿਆ ਹੋਣਾ ਨਾ ਕਿ ਜਦੋਂ ਵੀ ਕੋਈ ਰਾਜਨੀਤੀਵਾਨ ਬੋਲਦਾ ਹੈ ਕਿਸੇ ਘਟਨਾ ਦੇ, Punjab ਬਾਰਡਰ ਸਟੇਟ ਹੈ ਜੀ, ਵੀ ਕੱਲਾ ਬਾਰਡਰ Punjab ਨੂੰ ਹੀ ਲੱਗਦਾ, ਉਹਦੇ ਨਾਲ ਰਾਜਸਥਾਨ ਨੂੰ ਨਹੀਂ ਲੱਗਦਾ, ਉਹਦੇ ਨਾਲ ਗੁਜਰਾਤ ਨੂੰ ਨਹੀਂ ਲੱਗਦਾ, ਜਾਂ ਫਿਰ ਸਾਰਾ ਦਾ ਸਾਰਾ ਕੁਝ ਕੱਲਾ ਆਪਾਂ ਸਿਰਫ Punjab ਬਾਰਡਰ ਸਟੇਟ ਇੱਕ ਲਾਈਨ ਦੇ ਵਿੱਚ ਇੰਨੀ ਲਾਈਨ ਦੇ ਨਾਲ ਉਹ ਕੁਝ ਵੀ ਜਿਹੜਾ ਕਹਿ ਸਕਦੇ ਨੇ ਕਿ ਮਾਹੌਲ ਖਰਾਬ ਹੋਣ ਦਾ ਖਤਰਾ ਹੈ।
Punjab ਨੂੰ ਲੱਗਦਾ ਸਕਦੇ ਆ।
ਜਾਂ ਤੁਸੀਂ ਸੁਣਿਆ ਹੋਣਾ ਕਿ ਜਿੱਦਾਂ ਹੁਣ ਆਹ ਕਾਨੂੰਨ ਵਿਵਸਥਾ ਵਾਲਾ ਇਹਨਾਂ ਨੇ ਕਹਿਤਾ ਕਿ ਔਰ ਉਹਨਾਂ ਦਾ ਜੇਲ੍ਹ ਦੇ ਵਿੱਚ ਵੀ ਆਚਰਣ ਬਹੁਤ ਚੰਗਾ ਹੈ, ਜਾਂ ਬਾਕੀ ਦੇ ਜਿਹੜੇ bandi singh ਹੈਗੇ ਨੇ ਉਹਨਾਂ ਦਾ ਆਚਰਣ ਵੀ ਜੇਲ੍ਹ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਕੋਈ ਤੁਹਾਨੂੰ ਉੱਥੋਂ ਦੀ ਕੋਈ ਘਟਨਾ ਜੇਲ੍ਹ ਦੀ ਕੋਈ ਸਾਹਮਣੇ ਆਈ ਹੋਵੇ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਬਹੁਤ ਵਧੀਆ ਰਿਹਾ।
ਤੇ ਫਿਰ ਕਿਉਂ ਇਹ ਤੇ ਆਪਾਂ ਕਹਿ ਸਕਦੇ ਨਾ ਕਿਤੇ ਨਾ ਕਿਤੇ ਜਿਹੜੇ ਸਵਾਲ ਨੇ ਇਹ ਹਮੇਸ਼ਾ ਰਹਿਣੇ ਨੇ ਕਿ ਸਿੱਖਾਂ ਦੇ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਹੈਗਾ।
ਕਿਉਂ ਬਾਰ-ਬਾਰ ਜਿਹੜਾ ਹੈ ਸਿੱਖਾਂ ਦੇ ਨਾਲ ਹੀ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਕਾਨੂੰਨ ਦੇ ਤੌਰ ਤੇ ਵੀ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਉਹਨਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਕਿਤੇ ਨਾ ਕਿਤੇ ਵਰਤਾਅ ਹੁੰਦਾ।
ਬਿਲਕੁਲ, ਬਕਾਇਦਾ ਜਦੋਂ ਜਿਸ ਵੇਲੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆਉਂਦੀ ਹੈ ਜਾਂ ਮੋਰਚੇ ਦੇ ਜਿਸ ਤਰੀਕੇ ਨਾਲ ਮੰਗ ਉੱਠਦੀ ਹੈ, ਤਾਂ ਬਕਾਇਦਾ Punjab ਸਰਕਾਰ ਉੱਥੇ ਜਿਹੜੀ ਗੱਲ ਆ ਉਹ ਕੇਂਦਰ ਸਰਕਾਰ ਤੇ ਸੁੱਟ ਦਿੰਦੀ ਹੈ, ਹਨਾ।
ਜੀ ਜੀ
ਉਹਦੇ 'ਚ ਬੇਸ਼ੱਕ ਅਸੀਂ ਕਿਸੇ ਵੀ bandi singh ਦੇ ਰਿਹਾਈ ਨੂੰ ਗੱਲ ਕਰ ਲਈਏ, ਕਿਉਂਕਿ Punjab ਸਰਕਾਰ ਇਹ ਕਹਿੰਦੀ ਹੈ ਕਿ ਉਹਨਾਂ ਦੇ ਹੱਥ 'ਚ ਨਹੀਂ ਹੈ, ਕੇਂਦਰ ਸਰਕਾਰ ਦੇ। ਇੱਥੇ ਤਾਂ ਬਕਾਇਦਾ Punjab ਸਰਕਾਰ ਦੇ ਹੱਥ 'ਚ ਸੀਗਾ ਕਿ ਜੇਕਰ ਉਹ ਦੇ ਦਿੰਦੇ ਇਸ ਨੂੰ ਆਗਿਆ ਤਾਂ Punjab 'ਚੋਂ ਸ਼ਿਫਟ ਹੋ ਸਕਦੇ ਸੀਗੇ।
ਬਿਲਕੁਲ Punjab ਚੋਂ ਸ਼ਿਫਟ ਹੋ ਸਕਦੇ ਸੀ, ਬਕਾਇਦਾ ਉਹਨਾਂ ਦੀ ਫੈਮਿਲੀ Punjab ਤੋਂ ਹੈਗੀ ਹੈ। Punjab ਤੋਂ ਬਾਹਰ ਹੋਰ ਕੋਈ ਕੇਸ ਨਹੀਂ ਹੈਗਾ, ਸਿਰਫ ਇੱਕ ਚੰਡੀਗੜ੍ਹ ਵਾਲਾ ਕੇਸ ਹੈ।
ਕੇਸ ਰਹਿ ਗਿਆ।
ਤੇ ਜੇ ਆਪਾਂ ਕਹਿ ਸਕਦੇ ਕਿ ਚੰਡੀਗੜ੍ਹ ਕੇਸ ਦੀ ਸੁਣਵਾਈ ਉਹ ਵੀ ਤੇ Punjab ਦੀਆਂ ਜੇਲ੍ਹਾਂ ਚੋਂ ਹੋ ਹੀ ਸਕਦੀ ਹੈ।
Punjab ਦੀ ਜੇਲ੍ਹ ਹੁੰਦੀ ਜੀ।
ਇਹੀ ਚੀਜ਼ਾਂ ਨੇ, ਮੈਂ ਬਾਰ-ਬਾਰ ਇਹੀ ਕਹਿ ਰਿਹਾ ਨਾ ਕਿ ਕਿਤੇ ਨਾ ਕਿਤੇ ਅਹਿਸਾਸ ਜਿਹੜਾ ਹੈ ਉਹ ਕਰਾਇਆ ਜਾਂਦਾ ਹੈ। ਹੁਣ ਤੁਸੀਂ ਦੇਖੋ ਨਾ ਕਿ ਦੂਜੇ ਬੰਨੇ ਤੇ ਉਹ ਕੇਸ ਨੇ ਜਿਹੜੇ 1992 ਤੋਂ ਲਟਕਦੇ ਆ ਰਹੇ ਨੇ, ਜਿਨ੍ਹਾਂ ਦੇ ਉੱਤੇ ਹੁਣ ਆ ਕੇ ਜਿਹੜੀਆਂ ਪੈਰਵਾਈਆਂ ਹੋ ਰਹੀਆਂ ਨੇ। ਤੇ ਇਹੀ ਜੇ ਇਹਨੂੰ ਆਪਾਂ ਦੂਜੇ ਬੰਨੇ ਦੇ ਸਿੱਕੇ ਨੂੰ ਦੇਖੀਏ ਤੇ ਇਹ ਜਿਹੜੇ bandi singh ਨੇ ਇਹ 28 28 30 30 ਸਾਲਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਸਜ਼ਾਵਾਂ ਜਿਹੜੀਆਂ ਕੱਟ ਰਹੇ ਨੇ। ਮਤਲਬ ਉਹਨਾਂ ਹਾਲਾਤਾਂ ਦੇ ਵਿੱਚ ਜੋ ਕਾਰਵਾਈਆਂ ਇਹਨਾਂ ਨੇ ਪਾਈਆਂ, ਇਹਨਾਂ ਨੂੰ ਸਜ਼ਾਵਾਂ ਵੀ ਐਕਸਟਰਾ, ਪਰ ਜਿਹੜੇ ਲੋਕਾਂ ਨੇ ਗਲਤ ਕੰਮ ਕੀਤਾ ਉਹਨਾਂ ਨੂੰ ਸਜ਼ਾਵਾਂ ਕੋਈ ਨਹੀਂ। ਇਹ ਮਤਲਬ ਤੁਸੀਂ ਦੇਖੋ ਨਾ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣੀ ਜੀ ਜਿਹੜੀ ਸਥਿਤੀ ਜਿਹੜੀ ਹੋ ਜਾਂਦੀ ਹੈ ਔਰ ਹਿਊਮਨ ਰਾਈਟਸ ਦੇ ਤੌਰ ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਲੰਘਣਾ ਜਿਹੜੀ ਹੈ ਇਹ ਹੈਗੀ ਹੈ।
ਜੀ, ਸੋਹਣੀ ਗੱਲ ਹੋ ਜਾਂਦੀ ਜੀ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਬਕਾਇਦਾ ਉਸ ਦੀ ਬੀਤੇ ਦਿਨੀ ਮੀਟਿੰਗ ਹੋਈ ਹੈ।
ਜੀ।
ਸੋ ਜੋ ਮੀਟਿੰਗ ਕੀਤੀ ਗਈ ਪਟਿਆਲਾ ਦੇ ਵਿੱਚ, ਕੀ ਮਾਇਨੇ ਸਮਝਦੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਮੀਟਿੰਗ ਨੂੰ?
ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਤਕਰੀਬਨ 2 ਦਸੰਬਰ ਤੋਂ ਹੀ ਇਸ ਮੀਟਿੰਗ ਦਾ, 2 ਤੋਂ ਕਹਿ ਲਈਏ ਵੀ 3 ਦਸੰਬਰ ਤੋਂ ਹੀ ਤਕਰੀਬਨ ਇੱਕ ਤਰ੍ਹਾਂ ਦਾ ਇੰਤਜ਼ਾਰ ਸੀ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਫੈਸਲੇ ਆਉਂਦੇ ਨੇ, ਚਾਹੀਦਾ ਇਹ ਤਾਂ ਇਹ ਸੀ ਕਿ ਅਗਲੇ 2-3 ਦਿਨਾਂ ਦੇ ਅੰਦਰ ਅੰਦਰ ਹੀ ਇਹ ਮੀਟਿੰਗ ਹੁੰਦੀ, ਪਰ ਆਪਾਂ ਦੇਖਿਆ ਕਿ ਜਿਸ ਤਰੀਕੇ ਦੀਆਂ ਤਿਕੜਮਬਾਜ਼ੀਆਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਉਸ ਧੜੇ ਦੇ ਵੱਲੋਂ ਜਿਹੜੀਆਂ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਇਹਨੂੰ ਆਪਾਂ ਕੌਮ ਦਾ ਪ੍ਰੈਸ਼ਰ ਕਹਿ ਸਕਦੇ ਹਾਂ ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜੋ ਹੁਕਮਨਾਮੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਏ ਸੀ, ਉਹਨਾਂ ਨੂੰ ਬਾਖੂਬੀ ਉਸੇ ਤਰੀਕੇ ਦੇ ਨਾਲ ਹੀ ਅਮਲ ਦੇ ਵਿੱਚ ਲਿਆਂਦਾ ਜਾਵੇ।
ਵਿੱਚ ਵਿੱਚ ਹੀ
ਪਿੱਛੇ ਜੇ ਆਪਾਂ ਦੇਖਿਆ ਸੀ ਕਿ ਜਥੇਦਾਰ ਸਾਹਿਬ ਦੇ ਇੱਕ ਬਿਆਨ ਨੂੰ ਯੂਜ਼ ਕਰਕੇ ਇੱਥੋਂ ਤੱਕ ਹੋ ਗਿਆ ਸੀ ਕਿ ਅਸੀਂ ਕਮੇਟੀ ਦੇ ਮੈਂਬਰਾਂ ਦੇ ਵਿੱਚ ਵਾਧਾ ਜਿਹੜਾ ਵੀ ਵਧਾ ਸਕਦੇ ਹੈਗੇ ਹਾਂ, ਪਰ ਉਸ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਉਹਨਾਂ ਵੱਲੋਂ ਡਿਨਾਈ ਕੀਤਾ ਗਿਆ।
ਗਿਆ ਬਾਤ
ਫਿਰ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਕਰਕੇ ਆਏ ਸੀ ਕਿ ਜਦੋਂ ਜਥੇਦਾਰ ਸਾਹਿਬਾਨ ਬਾਹਰਲੇ ਦੌਰੇ ਤੇ ਨੇ, ਬਹੁਤ ਸਾਰੀਆਂ ਫਿੰਗਰ ਪੁਆਇੰਟਸ ਹੋ ਰਹੀਆਂ ਨੇ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਹ ਜਿਹੜਾ ਹੈ ਪੈਦਾ ਹੋ ਰਿਹਾ, ਕਿਉਂਕਿ ਉਹ ਵੀ ਕੌਮ ਦੇ ਨੁਮਾਇੰਦੇ ਹਨ ਤੇ ਕੌਮ ਦੇ ਦਿਲ ਦੇ ਵਿੱਚ ਸਵਾਲ ਤੇ ਆਉਣੇ ਹੀ ਹੈਗੇ ਨੇ। ਹੁਣ ਮੀਟਿੰਗ ਜਿਹੜੀ ਹੈ, ਪਹਿਲੀ ਮੀਟਿੰਗ ਤਕਰੀਬਨ 2 ਮਹੀਨੇ ਤੇ 2 ਦਿਨ ਬਾਅਦ ਹੋਈ ਹੈਗੀ ਹੈ, ਜਿਸ ਦੇ ਵਿੱਚ ਸੱਤੇ ਦੇ ਸੱਤੇ ਮੈਂਬਰ ਸ਼ਾਮਿਲ ਹੋਏ ਸਨ ਔਰ ਉਹਨਾਂ ਨੇ ਭਰਤੀ ਨੂੰ ਲੈ ਕੇ, ਕਿਉਂਕਿ ਭਰਤੀ ਦੀ ਨਿਗਰਾਨੀ ਕਰਨੀ ਸੀ ਇਸ ਕਮੇਟੀ ਨੇ।
ਜੀ।
ਹੁਣ ਸਿਚੁਏਸ਼ਨ ਥੋੜੀ ਜਿਹੀ ਕੰਪਲਿਕੇਟਡ ਜਿਹੜੀ ਇਸ ਕਰਕੇ ਹੋ ਗਈ ਹੋਈ ਹੈ ਕਿ ਭਰਤੀ ਦੀ ਨਿਗਰਾਨੀ ਕਰਨੀ ਹੈ, ਪਰ ਭਰਤੀ ਜਿਹੜੀ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਮਤਲਬ ਭਰਤੀ ਜਿਹੜੀ ਅਕਾਲੀ ਦਲ ਨੇ ਆਲਰੇਡੀ ਸ਼ੁਰੂ ਕਰ ਦਿੱਤੀ ਹੈ।
ਸੋ ਪਹਿਲਾਂ ਹੋ ਗਈ ਸੀ, ਕਰ ਦਿੱਤੀ ਸੀ।
ਹੁਣ ਜਿਹੜੀ ਉਹ ਵਾਲੀ ਭਰਤੀ ਅਕਾਲੀ ਦਲ ਨੇ ਸ਼ੁਰੂ ਕੀਤੀ ਹੈ, ਉਹ ਇਸ ਰਹਿਨੁਮਾਈ ਦੇ ਵਿੱਚ ਨਹੀਂ ਹੋਈ।
ਹੋਈ।
ਉਹਦੇ ਹਿਸਾਬ ਨਾਲ ਤੇ ਫਿਰ ਉਹ ਭਰਤੀ ਤੇ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਚਾਲੂ ਕਰਤੀ ਤੇ ਉਹਨਾਂ ਨੇ ਤੇ ਕਹਿੰਦੇ ਵੀ 1 ਮਾਰਚ ਨੂੰ ਜਿਹੜਾ ਪ੍ਰਧਾਨ ਵੀ ਆਪਣਾ ਚੁਣ ਲੈਣਾ।
ਕਰ ਲਈ। ਜੀ, ਸੋ ਬਕਾਇਦਾ ਜਦੋਂ ਭਰਤੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਜਿਹੜੇ ਆਲਰੇਡੀ ਮੈਂਬਰ ਜਿਹੜੇ ਦਰਕਰਾਰੇ ਹੋਏ, ਉਹੀ ਪਰਚੀਆਂ ਭਰਦੇ ਨਜ਼ਰ ਆਏ।
ਤੇ ਹੁਣ ਜੀ ਉਹੀ ਪਰਚੀਆਂ ਭਰਦੇ ਨਜ਼ਰ ਆਏ। ਹੁਣ ਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਲਾਸਟ ਮੀਟਿੰਗ 'ਚ ਕਿ ਸਾਡੀ 25 ਲੱਖ ਸੀਗੀ, ਅਸੀਂ ਪਰਚੀਆਂ ਦੇਤੀਆਂ 25 ਲੱਖ ਦੀਆਂ, 10 ਲੱਖ ਅਸੀਂ ਹੋਰ ਛਪਾਉਣੀਆਂ ਦੇਤੀਆਂ ਹੋਈਆਂ ਵੀ ਇਹ ਸਾਡਾ ਤਾਂ ਟੀਚਾ ਜਿਹੜਾ ਲੋੜ ਨਾਲੋਂ ਅੱਗੇ ਚੱਲ ਰਿਹਾ ਤੇ ਅਸੀਂ 35 ਲੱਖ ਮੈਂਬਰ ਜਿਹੜੇ ਨੇ ਉਹ ਇਕੱਠੇ ਕਰ ਲੈਣੇ ਨੇ।
ਅੱਛਾ, ਚੱਲ ਰਿਹਾ।
ਹੁਣ ਤੁਸੀਂ ਇਹ ਦੇਖੋ ਕਿ ਇਸ ਕਮੇਟੀ ਦੀ ਪਹਿਲੀ ਮੀਟਿੰਗ 'ਚ ਉਹਨਾਂ ਨੇ ਇਹ ਡਿਸੀਜਨ ਲਿਆ ਫਾਈਨਲੀ ਕਿ 11 ਨੂੰ ਜਿਹੜੀ ਅਗਲੀ ਮੀਟਿੰਗ ਹੋਣੀ ਹੈ ਉਦੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਸੱਦਾ ਦਿੱਤਾ, ਕਿਉਂਕਿ ਐਜ਼ ਏ ਕਾਰਜਕਾਰੀ ਪ੍ਰਧਾਨ ਪੇਪਰਾਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਉਸ ਤਰ੍ਹਾਂ ਤੇ ਉਹੀ ਹੈਗੇ ਨੇ ਅਕਾਲੀ ਦਲ ਦੇ। ਹੁਣ ਉਹ ਆ ਕੇ ਇੱਥੇ ਕੀ ਜਵਾਬ ਦਿੰਦੇ ਹੈਗੇ ਨੇ ਕਿ ਕੀ ਅਸੀਂ ਜਿਹੜੀ ਭਰਤੀ ਕਰ ਰਹੇ ਹੈਗੇ ਆ ਉੱਤੇ ਰੋਕ ਲਾਉਂਦੇ ਆ ਤੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਸੀ ਅਸੀਂ ਉਸੇ ਤਰੀਕੇ ਦੇ ਨਾਲ ਇਹਦੇ ਅੰਡਰ ਆਉਂਦੇ ਆ ਜਾਂ ਨਹੀਂ। ਤੇ ਹੁਣ ਤੁਸੀਂ ਦੇਖੋ ਨਾ ਕਿ ਇਸ ਦੇ ਵਿੱਚ ਆਪਸ਼ਨਸ ਕਿਹੜੀਆਂ-ਕਿਹੜੀਆਂ ਨੇ, ਇਸ ਕਮੇਟੀ ਕੋਲੇ ਵੀ ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ। ਜਾਂ ਤਾਂ ਜਿਹੜੀ ਭਰਤੀ ਹੋ ਰਹੀ ਹੈ ਉਹਨੂੰ ਹੀ ਇਹ ਕਮੇਟੀ ਅਡਾਪਟ ਕਰ ਲੇਗੀ, ਪਰ ਫਿਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹੂਬਹੂ ਲਾਗੂ ਨਹੀਂ ਹੋਏ।
ਕਰ ਲੈ। ਬਿਲਕੁਲ ਜੀ। ਸੋ ਜੇ ਬਲਵਿੰਦਰ ਸਿੰਘ ਭੂੰਦੜ ਹੋਰੀ ਅਗਲੀ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਉਸ ਵਕਤ ਜੇ ਉਹ ਪਾਰਟੀ ਦੀ ਮੈਂਬਰਸ਼ਿਪ ਨੂੰ ਰੱਦ ਕਰਨ ਦਾ ਕੋਈ ਅਜਿਹਾ ਫੈਸਲਾ ਲੈਂਦੇ ਆ, ਫਿਰ ਉਹਦਾ ਕੀ ਅਸਰ ਹੋਊਗਾ?
ਉਹਦੇ 'ਚ ਜਿੱਦਾਂ ਨਾ ਉਹ ਬਾਰ-ਬਾਰ ਕਾਨੂੰਨੀ ਅੜਚਨ ਲਿਆ ਕੇ ਜਾਂ ਇਸ ਤਰ੍ਹਾਂ ਵੀ ਹੋ ਸਕਦਾ ਕਿ ਜਦੋਂ ਭੂੰਦੜ ਸਾਹਿਬ ਆਉਣ ਤੇ ਉਹ ਕਹਿਣ ਕਿ ਮੈਂ ਤੇ ਫੈਸਲਾ ਇੱਥੇ ਨਹੀਂ ਦੇ ਸਕਦਾ, ਮੈਨੂੰ ਜਾ ਕੇ ਕੋਰ ਕਮੇਟੀ ਨਾਲ ਗੱਲਬਾਤ ਕਰਨੀ ਪਏਗੀ। ਤੇ ਉਹਦੇ 'ਚ ਜਿਹੜਾ ਤੁਸੀਂ ਕਾਨੂੰਨੀ ਅੜਚਨ ਵਾਲਾ ਕਹਿ ਰਹੇ ਹੋ ਨਾ, 16 ਜਨਵਰੀ ਇਸੇ ਹੀ ਆਪਾਂ ਕਹਿ ਸਕਦੇ ਹਾਂ ਕਿ ਸਾਲ ਦਾ ਕੁਦਰਤੀ ਆਪਾਂ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਕੁਦਰਤੀ ਤੌਰ ਤੇ ਹੀ ਕਿ ਪਹਿਲਾਂ ਕੀ ਸੀਗਾ ਕਿ ਪੁਰਾਣੀਆਂ ਐਗਜ਼ਾਮਪਲਸ ਆਪਾਂ ਯੂਜ਼ ਕਰਦੇ ਸੀ ਕਿ 1999 ਚ ਕੀ ਹੋਇਆ, 90 ਚ ਕੀ ਹੋਇਆ, 95 ਚ ਕੀ ਹੋਇਆ।
ਜੀ, ਕੀ ਹੋਇਆ?
ਪਰ ਹੁਣ ਰੀਸੈਂਟ ਐਗਜ਼ਾਮਪਲ ਜਿਹੜੀ ਓਵੈਸੀ ਹੋਣਾਂ ਵਾਲੀ ਪਾਰਟੀ ਹੈ AIMM, ਉਹ ਵੀ ਇਸੇ ਤਰੀਕੇ ਦੀ ਪਾਰਟੀ ਹੈ ਜਿਸ ਦੇ ਵਿੱਚ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਮੁਸਲਮਾਨਾਂ ਦੇ ਹਿੱਤ, ਕਿਉਂਕਿ ਮੁਸਲਮਾਨਾਂ ਦੀ ਪਾਰਟੀ ਹੈ ਤੇ ਉਹਨਾਂ ਦੇ ਹਿੱਤ ਅੱਗੇ ਰੱਖ ਕੇ ਉਹ ਪਾਰਟੀ ਉਸੇ ਤਰੀਕੇ ਦੇ ਨਾਲ ਉਹਦਾ ਸੰਵਿਧਾਨ ਜਾਂ ਸਾਰਾ ਕੁਝ ਹੈਗਾ, ਔਰ ਉਹ ਵੀ ਜਿਹੜਾ ਬਕਾਇਦਾ ਜਿਹੜਾ ਚੋਣ ਲੜਦੇ ਹੈਗੇ ਆ।
ਵੱਖਰੀ ਚੋਣ ਲੜਦੇ।
ਉਹਨਾਂ ਦੇ ਖਿਲਾਫ ਹੀ ਇਦਾਂ ਦੀ ਇੱਕ ਰਿਟ ਪਟੀਸ਼ਨ ਪਾਈ ਗਈ ਸੀ ਕਿ ਪਾਰਟੀ ਦੀ ਮਾਨਤਾ ਰੱਦ ਕੀਤੀ ਜਾਵੇ। ਦਿੱਲੀ ਹਾਈ ਕੋਰਟ ਨੇ ਉਸ ਨੂੰ ਚੱਕ ਕੇ ਭਗਾ ਕੇ ਮਾਰਿਆ ਕਿ ਇਸ ਤਰ੍ਹਾਂ ਨਹੀਂ ਹੁੰਦਾ ਕਿ ਕੋਈ ਵੀ ਪਾਰਟੀ ਜਿਹੜੀ ਹੈ ਉਹ ਕਿਸੇ ਵੀ ਧਰਮ ਦੇ ਨਾਲ ਅਲਾਈਨ ਹੋ ਸਕਦੀ ਹੈ, ਪਰ ਜਦੋਂ ਉਹਨਾਂ ਨੇ ਚੋਣਾਂ ਲੜਨੀਆਂ ਨੇ ਜਾਂ ਉਹਨਾਂ ਦਾ ਜਿਹੜਾ ਰਨਿੰਗ ਸਿਸਟਮ ਹੈਗਾ ਉਸ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਸਕਦੀ।
ਤੇ ਕਿਤੇ ਨਾ ਕਿਤੇ ਆਪਾਂ ਦੇਖਿਆ ਇਹ ਤਾਂ ਕਿਸੇ ਵੀ ਪਾਰਟੀ 'ਚ ਹੁਣ ਜਦੋਂ ਚੋਣਾਂ ਲੜਨੀਆਂ ਨੇ ਜਾਂ ਹੁਣ ਮੈਂਬਰਸ਼ਿਪ ਹੋਣੀ ਹੈ, ਹੁਣ ਜੇ ਆਪਾਂ ਕਹੀਏ ਕਿ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵਾਲੀ ਪਾਰਟੀ ਹੈ, ਉਹਦੇ 'ਚ ਵੀ ਤੁਸੀਂ ਦੇਖਿਆ ਹੋਵੇਗਾ ਕਿ ਕੋਈ ਵੀ ਬੰਦਾ ਜਿਹੜਾ ਹੈ ਮੈਂਬਰ ਬਣ ਸਕਦਾ ਹੈਗਾ, ਕਿਉਂਕਿ ਕਾਨੂੰਨ ਦੀ ਇੱਕ ਉਹਨਾਂ ਨੇ 1999 ਦੇ ਵਿੱਚ ਕੋਈ ਸੋਧ ਵਗੈਰਾ ਜਿਹੜੀ ਕੀਤੀ ਸੀ, ਉਸ ਤੋਂ ਬਾਅਦ ਇਹ ਚੀਜ਼ਾਂ ਸਾਹਮਣੇ ਆਈਆਂ।
ਤੇ ਸੀਗੀ
ਉਹ ਢਾਂਚੇ ਨੂੰ ਤੇ ਹਰੇਕ ਕੋਈ ਸਵੀਕਾਰ ਕਰਦਾ ਹੈਗਾ।
ਫੋਲੋ ਕਰਦਾ ਹੀ ਜੀ।
ਹੁਣ ਜੇ AIMM ਦੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਾਨਤਾ ਰੱਦ ਨਹੀਂ ਹੁੰਦੀ ਤੇ ਫਿਰ ਅਕਾਲੀ ਦਲ ਦੀ ਰੱਦ ਕਿਵੇਂ ਹੋਏਗੀ?
ਕਿਵੇਂ ਹੋ ਜਾਏਗੀ?
ਕੀ ਅਕਾਲੀ ਦਲ ਕੋਲ ਕੇਸ ਲੜਨ ਲਈ ਇੰਨੇ ਵੱਡੇ ਵਕੀਲ ਹੈ ਨਹੀਂ ਹੈ? ਹਾਂ, ਫਿਰ ਦੂਜੀ ਗੱਲ ਇਹ ਹੈ ਕਿ ਅਗਰ ਅਕਾਲੀ ਦਲ ਇਸ ਨੂੰ ਐਜ਼ ਇੱਕ ਐਕਸਕਿਊਜ਼ ਦੀ ਵਰਤੋਂ ਕਰੇਗਾ ਜਾਂ ਦੁਬਾਰਾ ਆਪਾਂ ਦੇਖਿਆ ਕਿ ਲੰਮਾ ਸਮਾਂ ਬੈਕ ਐਂਡ ਫਾਰਵਰਡ ਇਹੀ ਗੱਲ ਬਾਰ-ਬਾਰ ਅੰਦਰੋਂ ਮੀਟਿੰਗ ਕਰਕੇ ਆਣਾ, ਹਾਂਜੀ ਆ ਕਾਨੂੰਨੀ ਅੜਚਨ ਹੈ, ਤੇ ਫਿਰ ਜਿਹੜਾ ਹੈਗਾ ਫਿਰ ਸਵਾਲ ਇਹ ਵੀ ਆਉਂਦਾ ਨਾ, ਫਿਰ ਤੁਸੀਂ ਧਰਮ ਦੀ ਵਰਤੋਂ ਤੇ ਕਰਦੇ ਹੋ ਜਦੋਂ ਤੁਸੀਂ ਗੁਰਦੁਆਰਿਆਂ 'ਚ ਜਾ ਕੇ ਮੈਂਬਰਸ਼ਿਪ ਕਰਦੇ ਹੋ, ਜਦੋਂ ਤੁਸੀਂ ਮਾਘੀ ਦੇ ਮੇਲੇ ਤੇ ਕਾਨਫਰੰਸ ਕਰਦੇ ਹੋ, ਕਾਂਗਰਸ ਨਹੀਂ ਕਰਦੀ, ਭਾਰਤੀ ਜਨਤਾ ਪਾਰਟੀ ਨਹੀਂ ਕਰਦੀ, ਤੁਸੀਂ ਕਿਉਂ ਕਰਦੇ ਹੈਗੇ ਹੋ?
ਕਰਦੇ ਆ, ਬਿਲਕੁਲ। ਕਰਦੇ ਕਰਦੇ, ਬਿਲਕੁਲ। ਕਰਦੇ।
ਹੁਣ ਫਤਿਹਗੜ੍ਹ ਸਾਹਿਬ ਆਣਾ, ਉਦੋਂ ਵੀ ਤੇ ਇਹਨਾਂ ਦੀ ਨਹੀਂ ਹੋਣੀ, ਚਾਹ ਆਪਾਂ ਕਹਿ ਲਈਏ ਕਿ ਦੂਜੇ ਅਕਾਲੀ ਦਲ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣੀ ਉਹ ਹਰੇਕ ਸਾਲ ਕਰਦੇ ਆ, ਉਹਨਾਂ ਦੀ ਮਾਨਤਾ ਤੇ ਰੱਦ ਨਹੀਂ ਹੁੰਦੀ।
ਇਹਨਾਂ ਨੇ ਸ਼ਹੀਦੀ ਜੋੜ ਮੇਲੇ ਤੇ
ਫਿਰ ਇਹ ਜਿਹੜੇ ਨਾ ਇਹਦੇ ਪਿੱਛੇ ਕਾਫੀ ਸਾਰਾ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਸ ਨੂੰ ਇੱਕ ਵਰਤਿਆ ਜਾ ਰਿਹਾ ਹੈ।
ਜਾ ਰਹੇ
ਹੁਣ ਕਮੇਟੀ ਦੇ ਕੋਲ ਆਪਸ਼ਨ ਇਹੀ ਹੈ ਕਿ ਜਾਂ ਤਾਂ ਉਹ ਸਾਰੀ ਦੀ ਸਾਰੀ ਜਿਹੜੀ ਹੈਗੀ ਹੈ ਭਰਤੀ ਕੈਂਸਲ ਕਰੇ, ਤੇ ਇਹਨਾਂ ਕੋਲ ਵੀ ਇਹੀ ਆਪਸ਼ਨ ਹੈ ਕਿ ਜਾਂ ਉਹਨੂੰ ਭਰਤੀ ਨੂੰ ਕੈਂਸਲ ਕਰੇ, ਜਿੱਦਾਂ ਕਮੇਟੀ ਨੇ ਆਪ ਜਾ ਕੇ ਪਰਚੀਆਂ ਥੋੜ੍ਹੀ ਕੱਟਣੀਆਂ।
ਕਰੇ, ਹੂੰ
ਇਹਨਾਂ ਨੇ ਚੋਰ ਮੋਰੀ ਦੇ ਤਰੀਕੇ ਦੇ ਨਾਲ ਆਪਾਂ ਦੇਖਿਆ ਕਮੇਟੀ ਦੇ 5 ਜਾਂ 6 ਆਗੂਆਂ ਨੂੰ ਅਲੱਗ-ਅਲੱਗ ਏਰੀਆਜ਼ ਦੇ ਦਿੱਤੇ, ਪਰ ਉਹਨਾਂ ਨੇ ਕਦੀ ਵੀ ਉੱਥੇ ਜਾ ਕੇ ਕੰਮ ਨਹੀਂ ਕੀਤਾ।
ਦੇ ਦਿੰਦੇ। ਹੂੰ
ਤੇ ਇੱਥੇ ਵੀ ਕਾਫੀ ਗਹਿਮਾ ਗਹਿਮੀ ਜਿਹੜੀ ਹੋਈ ਹੈਗੀ ਹੈ ਕਿ ਕੁਝ ਮੈਂਬਰ ਚਾਹੁੰਦੇ ਸਨ ਕਿ ਸ਼ਾਇਦ, ਪਰ ਜ਼ਿਆਦਾਤਰ ਜਿਹੜੇ ਨੇ ਉਹ ਅਕਾਲ ਤਖਤ ਸਾਹਿਬ ਦੇ ਨਾਲ ਹੀ ਅਲਾਈਨ ਨੇ, ਭਾਵੇਂ ਉਹ ਅਕਾਲੀ ਦਲ ਚੋਂ ਨੇ, ਉਹ ਚਾਹੁੰਦੇ ਨੇ ਕਿ ਹੂ ਬਹੂ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ, ਤੇ ਹੋਣਾ ਵੀ ਇਸੇ ਤਰੀਕੇ ਦੇ ਨਾਲ ਚਾਹੀਦਾ ਹੈ।
ਹੂੰ ਉਸੇ ਤਰੀਕੇ ਨਾਲ
ਬਾਕੀ ਦੇਖਦੇ ਹਾਂ ਕਿ ਕੀ ਕੁਝ ਸਰਦਾਰ ਬਲਵਿੰਦਰ ਸਿੰਘ ਭੂੰਦੜ ਹੁਣੀ ਕਹਿੰਦੇ ਨੇ, ਕੀ ਉਹ ਇਹੀ ਕਹਿਣਗੇ ਕਿ ਮੈਂ ਜਿਹੜਾ ਹੈਗਾ ਮਸਲਾ ਅੱਗੇ ਲੈ ਕੇ ਜਾਵਾਂਗਾ ਵਰਕਿੰਗ ਕਮੇਟੀ ਦੇ ਵਿੱਚ, ਤੇ ਦੁਬਾਰਾ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਉਹੀ ਗੋਲ-ਗੋਲ ਘੁੰਮੀ ਜਾਣਗੇ, ਤੇ ਫਿਰ ਅਖੀਰ ਤੇ ਫੈਸਲਾ ਆਪਾਂ ਕਹਿ ਸਕਦੇ ਹਾਂ ਕਿ ਪੰਥ ਨੇ ਕਰਨਾ ਹੈ ਜਾਂ Sikh ਸੰਗਤਾਂ ਨੇ ਕਰਨਾ ਹੈ ਕਿ ਕੀ ਉਹ ਦੁਬਾਰਾ ਇਸੇ ਤਰੀਕੇ ਦੇ ਨਾਲ ਇਸ ਨੂੰ ਚਾਹੁੰਦੇ ਹੈਗੇ ਨੇ ਜਾਂ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਐਕਸੈਪਟੈਂਸ ਦੇ ਦਿੰਦੇ ਨੇ, ਤੇ ਜਾਂ ਫਿਰ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਨਹੀਂ, ਇਸ ਤਰ੍ਹਾਂ ਦਾ ਪ੍ਰਵਾਨ ਜਾਂ ਜੋ ਕੁਝ ਵੀ ਇਹਨਾਂ ਵੱਲੋਂ ਕੀਤਾ ਗਿਆ ਉਹ ਪ੍ਰਵਾਨ ਨਹੀਂ ਹੁੰਦਾ।
ਜਾ ਰਿਹਾ ਜਾਂ ਨਵੀਂ ਚੋਣ ਚਾਹੁੰਦੇ ਆ। ਬਿਲਕੁਲ।
ਦੂਜੀ ਗੱਲ ਇਹ ਵੀ ਹੈਗੀ ਹੈ ਕਿ ਉਹਨਾਂ ਦਾ ਆਲਾ ਦੁਆਲਾ ਕਿਹੋ ਜਿਹਾ ਹੈ, ਕਿ ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਨੂੰ ਸਲਾਹਕਾਰ ਜਿਹੜੇ ਨੇ ਉਹ ਕਿੱਦਾਂ ਦੀ ਸਲਾਹ ਦਿੰਦੇ ਹੈਗੇ ਨੇ, ਕਿਉਂਕਿ ਹੁਣ ਤੱਕ ਉਹਨਾਂ ਨੇ ਗਲਤੀਆਂ ਵੀ ਮੰਨ ਲਈਆਂ, ਸਾਰਾ ਕੁਝ ਕਰ ਲਿਆ ਇੱਕ ਬੰਨੇ, ਪਰ ਆਊਟਪੁੱਟ ਨਹੀਂ ਆਈ।
ਹੂੰ ਕਰ ਲਿਆ। ਹੂੰ
ਉਲਟਾ ਆਪਾਂ ਕਹਿ ਸਕਦੇ ਹਾਂ ਕਿ ਗ੍ਰਾਫ ਥੱਲੇ ਹੀ ਡਿੱਗਿਆ, ਗ੍ਰਾਫ ਵਧਿਆ ਨਹੀਂ ਹੈਗਾ।
ਡਿੱਗ ਗਿਆ।
ਇੱਕ ਤਾਂ ਹੁੰਦਾ ਨਾ ਕਿ ਬੰਦਾ ਸਹੀ ਕਰਨ ਜਾਂਦਾ ਤੇ ਉਹ ਗਲਤ ਹੋ ਜਾਂਦਾ, ਉਹ ਸਹੀ ਕਰਦੇ ਕਰਦੇ ਵੀ ਪੂਰਾ ਸਹੀ ਆਪਾਂ ਕਹਿ ਸਕਦੇ ਹਾਂ ਕਿ ਉਹ ਤੁਹਾਨੂੰ ਟੱਚ ਕਰਨੀ ਪੈਣੀ ਹੈ।
ਵਧੀਆ ਨਹੀਂ। ਹੂੰ
ਜਦੋਂ ਆਪਾਂ ਰੇਸ ਭੱਜਦੇ ਹਾਂ ਨਾ, ਤੇ ਜਦ ਤੱਕ ਅਖੀਰ ਵਾਲਾ ਰੀਬਨ ਤੇ ਆਪਾਂ ਵੱਜਦੇ ਨਹੀਂ ਹੈਗੇ, ਉਹਨੂੰ ਹਿੱਟ ਨਹੀਂ ਕਰਦੇ, ਉਦੋਂ ਤੱਕ ਰੇਸ ਕੰਪਲੀਟ ਨਹੀਂ ਹੁੰਦੀ।
ਹੂੰ ਦਿਨ ਜਾ ਕੇ ਨਹੀਂ ਹੁੰਦੀ।
ਜੇ ਆਪਾਂ ਹੁਣ 4 ਕਦਮ ਅੱਗੇ ਜਾਂਦੇ ਹਾਂ ਤੇ ਫਿਰ 4 ਕਦਮ ਅਕਾਲ ਤਖਤ ਸਾਹਿਬ ਵੱਲ ਪਿੱਠ ਕਰ ਲੈਂਦੇ ਹਾਂ, ਫਿਰ 4 ਕਦਮ ਅੱਗੇ ਜਾਂਦੇ ਹਾਂ, ਫਿਰ ਪਿੱਠ ਕਰਕੇ ਖੜੇ ਹੋ ਜਾਂਦੇ ਹਾਂ, ਤੇ ਫਿਰ ਉੱਥੇ ਕਿਤੇ ਵੀ ਆਪਾਂ ਕਹਿ ਸਕਦੇ ਹਾਂ ਕਿ ਨਾ ਤਾਂ ਉਹ ਕੌਮ ਨੇ ਪ੍ਰਵਾਨ ਕਰਨਾ ਹੈ, ਨਾ ਉਹ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਅੰਦਰੋਂ ਉਹਨਾਂ ਕਹਿਣ ਨੂੰ ਕਹੀ ਜਾਵਾਂਗੇ ਕਿ ਹਾਂਜੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨੇ ਆ, ਪਰ ਉਹ ਮੰਨਣ ਦੇ ਵਿੱਚ ਆਉਣਗੇ ਨਹੀਂ।
ਪਿੱਛੇ ਹੀ ਆਉਂਦਾ। ਹੂੰ ਬਿਲਕੁਲ ਆਉਣਗੇ ਨਹੀਂ ਜੀ। ਸੋ ਇਸ ਵੇਲੇ ਗੱਲ ਕਰਾਂਗੇ ਰਾਮ ਰਹੀਮ ਦੀ, ਜਿਸ ਤਰੀਕੇ ਨਾਲ ਪਰੋਲ ਤੇ ਬੀਤੇ ਦਿਨੀ ਬਾਹਰ ਵੀ ਆਉਂਦਾ ਹੈ, ਪਰ ਜੋ ਲਗਾਤਾਰ ਉਸ ਦੇ ਖਿਲਾਫ ਜਿਹੜੀਆਂ ਮੁਸ਼ਕਲਾਂ ਉਹ ਵੱਧਦੀਆਂ ਨਜ਼ਰ ਆ ਰਹੀਆਂ ਨੇ ਇਸ ਵੇਲੇ, ਕਿਉਂਕਿ ਦੱਸਿਆ ਜਾ ਰਿਹਾ ਕਿ ਬੇਅਦਬੀ ਮਸਲੇ ਦੇ ਵਿੱਚ ਜਿਹੜਾ ਉਹ ਕੇਸ ਚੱਲਿਆ, ਸੋ ਉਹਦੀ ਥੋੜੀ ਜਿਹੀ ਜਾਣਕਾਰੀ ਸੰਗਤ ਨੂੰ ਦੇਈਏ।
ਬਿਲਕੁਲ, ਸੌਦਾ ਸਾਧ ਦੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਅਗਲੀ ਹੈ 18 ਮਾਰਚ ਨੂੰ ਹੋਣੀ ਹੈਗੀ ਹੈ। ਜਸਟਿਸ BR Gavai ਤੇ ਵਿਨੋਦ ਚੰਦਰਨ ਦੀ ਜਿਹੜੀ ਬੈਂਚ ਦੇ ਵਿੱਚ ਜਿਹੜੀ ਸੁਣਵਾਈ ਹੋਈ ਹੈ, ਖਾਸ ਕਰਕੇ 2015 ਦਾ ਜਿਹੜਾ ਬੇਅਦਬੀ ਮਸਲਾ ਹੈਗਾ ਕਿ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਮਹਾਰਾਜ ਦੇ ਜਿਹੜੇ ਸਰੂਪ ਚੱਕੇ ਜਾਂਦੇ ਨੇ ਤੇ ਫਿਰ ਸੈਪਟੈਂਬਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਲਲਕਾਰਿਆ ਜਾਂਦਾ ਹੈ, ਪੋਸਟਰ ਲਗਾਏ ਜਾਂਦੇ ਨੇ, ਤੇ ਅਕਤੂਬਰ ਦੇ ਮਹੀਨੇ ਦੇ ਵਿੱਚ ਜਿਹੜੀ ਹੈ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਹੁੰਦੀ ਹੈਗੀ ਹੈ। ਉਸ ਤੋਂ ਬਾਅਦ ਆਪਾਂ ਦੇਖਿਆ ਕਿ ਕੀ ਮਾਹੌਲ ਬਣਦਾ ਹੈਗਾ ਹੈ, ਕਿਵੇਂ ਜਿਹੜਾ ਹੈਗਾ ਹੈ ਅਕਾਲੀ ਦਲ ਬਾਦਲ ਦੀ ਸਰਕਾਰ ਦੇ ਵੱਲੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਕੁਝ ਵੀ ਨਹੀਂ ਸੀ, ਜਿਹੜੇ ਲੋਕ ਸਿਰਫ ਸਿਮਰਨ ਕਰ ਰਹੇ ਸੀ, ਨਾਮ ਸਿਮਰਨ ਕਰ ਰਹੇ ਸੀ ਇੱਕ ਪ੍ਰੋਟੈਸਟ ਦੇ ਤੌਰ ਤੇ, ਉਹਨਾਂ ਨੂੰ ਹੀ ਜਿਹੜਾ ਹੈ ਸ਼ਹੀਦ ਕਰ ਦਿੱਤਾ ਜਾਂਦਾ ਹੈ, ਉਹਨਾਂ ਤੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਔਰ ਇਹ ਵਾਲੀ ਜਿਹੜੀ ਗੱਲ ਹੈਗੀ ਅਜੇ ਤੱਕ ਵੀ ਅਕਾਲੀ ਦਲ ਦੇ ਨਾਲੋਂ ਲਹਿ ਨਹੀਂ ਰਹੀ ਹੈਗੀ।
ਰਹੀ
ਇੱਕ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਵੀ ਉਹਨਾਂ ਨੂੰ ਇਹਦਾ ਕਰਨਾ ਪਿਆ ਹੈ। ਮਾਰਚ 2024 ਦੇ ਵਿੱਚ ਟਰਾਇਲ ਦੇ ਉੱਤੇ ਜਿਹੜਾ ਹੈ ਰੋਕ ਲਗਾ ਦਿੱਤੀ ਸੀ ਹਾਈ ਕੋਰਟ ਦੇ ਵੱਲੋਂ। ਹਾਈ ਕੋਰਟ ਨੇ ਕਿਹਾ ਸੀ ਕਿ ਟਰਾਇਲ ਅੱਗੇ ਨਹੀਂ ਚੱਲ ਸਕਦਾ।
ਚੱਲ ਸਕਦਾ,
18 ਅਕਤੂਬਰ ਨੂੰ ਫਿਰ ਜਿਹੜਾ ਹੈਗਾ ਦੁਬਾਰਾ ਗੱਲ ਅੱਗੇ ਸੁਪਰੀਮ ਕੋਰਟ 'ਚ ਜਾਂਦੀ ਹੈ ਤੇ ਸੁਪਰੀਮ ਕੋਰਟ ਨੇ ਜਿਹੜੀ ਉਹ ਰੋਕ ਹਟਾ ਦਿੱਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹ ਟਰਾਇਲ ਹੁਣ ਅੱਗੇ ਚੱਲੇਗਾ।
ਦੁਬਾਰਾ ਤੋਂ ਕੇਸ ਚੱਲੇ,
ਇਸ ਦੇ ਵਿੱਚ ਹੁਣ ਸੌਦਾ ਸਾਧ ਜਿਹੜਾ ਹੈਗਾ ਮੁੱਖ ਸਾਜ਼ਿਸ਼ਕਰਤਾ ਦੇ ਤੌਰ ਤੇ ਦਰਜ ਹੈਗਾ, ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਗਵਾਹੀਆਂ ਹੋਈਆਂ ਨੇ।
ਨਾਮਜ਼ਦ
ਤੇ ਹੁਣ 18 ਮਾਰਚ ਨੂੰ Punjab ਸਰਕਾਰ ਨੇ ਜਿਹੜਾ ਆਪਣਾ ਜਵਾਬ ਦਖਲ ਕਰਨਾ ਹੈ। ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ 3-4 ਹਫ਼ਤਿਆਂ ਦਾ ਜਿਹੜਾ ਸਮਾਂ ਹੈਗਾ ਹੈ, ਉਹ ਕਿਹੋ ਜਿਹਾ ਜਵਾਬ ਆਪਣਾ ਦਖਲ ਕਰਦੇ ਨੇ, ਕੀ ਉਹ ਐਜ਼ ਏ ਸਿੰਸੀਅਰ ਹੋ ਕੇ ਜਿਸ ਤਰੀਕੇ ਦੇ ਨਾਲ SIT ਨੇ ਕੰਮ ਕੀਤਾ ਹੈਗਾ ਹੈ ਉਸੇ ਤਰੀਕੇ ਦੀ ਹੀ ਉਹ ਜਿਹੜੀ ਰਿਪੋਰਟ ਜਿਹੜੀ ਪੇਸ਼ ਹੁੰਦੀ ਹੈ ਜਾਂ ਨਹੀਂ, ਇਹ ਸਾਰਾ ਕੁਝ ਆਪਾਂ ਕਹਿ ਸਕਦੇ ਹਾਂ ਕਿ ਅੱਗੇ ਹੋਏਗਾ।
ਸਮਾਂ ਦਿੱਤਾ ਗਿਆ।
ਪਰ ਹਾਲ ਦੀ ਘੜੀ ਕੇਸ ਜਿਹੜਾ ਹੈ ਉਹ ਚੱਲਣਾ ਸ਼ੁਰੂ ਹੋ ਗਿਆ ਹੋਇਆ।
ਬਿਲਕੁਲ, ਹਾਲਾਂਕਿ ਜਿਸ